CK boutique ਸਾਰਿਆਂ ਨੂੰ ਵੀਡੀਓ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਪਲਾਜੋ ਬਣਾਉਣਾ ਵਾ। ਇਹ ਹੈਗਾ ਸੀ ਆਲ ਓਵਰ ਸੂਟ ਚਾਰ ਮੀਟਰ। ਇਹ ਆਪਾਂ ਫਰਾਕ ਦੀ ਕਟਾਈ ਕਰਨ ਕਰਾ ਕਰ ਲਈ। ਆਪਾਂ ਫਰਾਕ ਆਪਾਂ ਤਿਆਰ ਕਰਨੀ ਸੀ ਚਾਲੀ ਇੰਚ, ਉਹਦੇ ਹਿਸਾਬ ਨਾਲ ਲੰਬਾਈ, ਚੌੜਾਈ, ਬਾਡੀ ਦਾ ਕੱਪੜਾ ਵੀ ਤੇ ਬਾਜੂ ਦਾ ਕੱਪੜਾ ਵੀ ਉਤਾਰ ਲਿਆ ਵਾ। ਹੁਣ ਆਪਾਂ ਪਲਾਜੋ ਬਣਾਉਣਾ ਵਾ। ਪਲਾਜੋ ਬਣਾਉਣ ਵਾਸਤੇ ਕੱਪੜਾ ਆਪਣੇ ਕੋਲ ਘੱਟ ਆ। ਦੇਖੋ, ਆਪਾਂ ਆਹ ਨਾਰਮਲ ਬਾਰ ਆ, ਕੋਈ ਜ਼ਿਆਦਾ ਬੜਾ ਬਾਰ ਨਹੀਂ ਹੈਗਾ। ਇਹਦੇ ਵਿੱਚ ਕੱਪੜਾ ਆਪਣੇ ਕੋਲ ਕਿੰਨਾ ਬਚਿਆ? ਇੱਥੇ ਕੱਪੜਾ ਹੋ ਗਿਆ ਇੱਕ ਮੀਟਰ। ਉਸ ਤੋਂ ਅੱਗੇ ਦੇਖੋ ਕਿੰਨਾ ਬਚਿਆ। ਜੇ ਦੋ ਮੀਟਰ ਕੱਪੜਾ ਹੁੰਦਾ, ਫਿਰ ਵੀ ਆਪਾਂ ਉੱਪਰ ਇਲਾਸਟਿਕ ਵਾਸਤੇ ਜੋੜ ਪਾ ਕੇ ਬਣਾ ਲੈਣਾ ਸੀ, ਪਰ ਦੋ ਮੀਟਰ ਵੀ ਨਹੀਂ ਹੈਗਾ ਕੱਪੜਾ। ਡੇਢ ਤੋਂ ਥੋੜਾ ਆਪਣਾ ਕੱਪੜਾ ਉੱਪਰ ਆ। ਇੱਥੇ ਬਣਾ ਸੀ ਆਪਣਾ ਡੇਢ ਮੀਟਰ, ਇੰਨੇ ਕੁ ਕੱਪੜਾ ਉੱਪਰ ਵਾਧਾ ਇਲਾਸਟਿਕ ਪਾਉਣ ਦੀ। ਇਹਦੇ ਵਿੱਚ ਹੁਣ ਆਪਾਂ ਦੱਸਾਂਗੇ ਤੁਹਾਨੂੰ ਆਪਾਂ ਪਲਾਜੋ ਬਣਾਉਣਾ ਹੈ, ਕਿਸ ਤਰੀਕੇ ਬਣਾਉਣਾ ਹੈ। ਉਹਨਾਂ ਦੀ ਹਿੱਪ ਹੈਗੀ ਹੈ ਸਤਾਰਾਂ ਇੰਚ। ਸਤਾਰਾਂ ਇੰਚ ਦੇ ਵਿੱਚ ਆਪਾਂ ਚਾਰ ਪਲੱਸ ਕਰ ਲੈਣੇ ਸੀਗੇ, ਉਹਦਾ ਆ ਜਾਣਾ ਆਪਣਾ ਇੱਕ ਇੰਚ। ਇੱਕ ਇੰਚ ਆਪਣਾ ਇੱਥੇ ਆ ਗਿਆ। ਜਿਹੜੀ ਆਪਾਂ ਕਾਟ ਪਾਣੀ ਇੱਧਰ ਨੂੰ ਆਸਣ ਕੱਢਣਾ ਵੇ, ਉਹਦੇ ਵਾਸਤੇ ਆਪਣੇ ਕੋਲ ਕੱਪੜਾ ਨਹੀਂ ਬਚਦਾ ਹੈਗਾ। ਉਹ ਆਪਾਂ ਹੁਣ ਕਿਸ ਤਰ੍ਹਾਂ ਬਣਾਉਣਾ ਵਾ, ਕੱਪੜਾ ਇੱਥੇ ਅਟੈਚ ਕਰਨਾ ਵਾ, ਕਿਸ ਤਰ੍ਹਾਂ ਡਰਾਪ ਕਰਨਾ ਵੇ, ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਆਪਾਂ ਪਲਾਜੋ ਦੀ ਲੰਬਾਈ ਤਿਆਰ ਕਰਨੀ ਹੈ ਪੈਂਤੀ ਇੰਚ। ਪੈਂਤੀ ਵਿੱਚ ਆਪਾਂ ਪੰਜ ਪਲੱਸ ਕਰਕੇ ਪਹਿਲਾਂ ਲੰਬਾਈ ਦਾ ਕੱਪੜਾ ਉਤਾਰ ਲੈਣਾ ਵਾ ਚਾਲੀ ਇੰਚ। ਇੱਥੇ ਨਿਸ਼ਾਨੀ ਲਾਓ ਚਾਲੀ ਇੰਚ ਤੇ। ਯੈਲੋ ਮਾਰਕਰ ਲੈਣਾ ਸੀ, ਯੈਲੋ ਲਿਆ, ਪਿੰਕ ਦਿਖਦਾ ਹੁੰਦਾ। ਤੂੰ ਯੈਲੋ ਲਿਆ ਸੀ, ਪਿੰਕ? ਇਸ ਤਰ੍ਹਾਂ ਇਹਦੀ ਕਟਾਈ ਕਰ ਦਿਓ ਪਹਿਲਾਂ। ਹੁਣ ਆਪਾਂ ਤੁਹਾਨੂੰ ਦੱਸਾਂਗੇ, ਇੱਥੇ ਆ ਕੱਪੜਾ ਆਪਣਾ ਜਿਹੜਾ ਬਚ ਗਿਆ, ਇੰਨਾ ਕੱਪੜਾ ਬਚ ਗਿਆ, ਇਹਦਾ ਆਪਾਂ ਕਿਸ ਤਰ੍ਹਾਂ ਨਾਲ ਅਟੈਚ ਕਰਨਾ ਵਾ।
ਕੱਪੜਾ ਬਚਿਆ ਹੋਇਆ ਆਪਣੇ ਕੋਲ। ਇਸ ਤਰ੍ਹਾਂ ਆਪਾਂ ਮਿਆਨੀ ਪਾਉਣ ਜੋਗਾ ਇੱਧਰ ਪ੍ਰੋਪਰ ਲਾ ਲੈਣਾ। ਇੱਧਰ ਕੱਪੜਾ ਬਚਾ ਲੈਣਾ ਆਪਣੇ, ਫੇਰ ਕੰਮ ਆ ਜਾਊਗਾ। ਜੇ ਆਪਾਂ ਫਰਾਕ ਦਾ ਨੈਕ ਵਗੈਰਾ ਬਣਾਉਣਾ ਵਾ, ਉੱਪਰ ਉੱਪਰ ਦੁਬਾਰਾ ਕਰਕੇ ਆ ਬਰੋਬਰ ਕਰ ਲੈਣਾ ਪੂਰਾ ਪ੍ਰੋਪਰ। ਸੀਨ ਜੋਗਾ ਕੱਪੜਾ ਆਪਾਂ ਜਿਹੜਾ ਉੱਪਰ ਰੱਖ ਲਿਆ। ਇਸ ਤਰ੍ਹਾਂ ਹੁਣ ਆਪਾਂ ਸਾਢੇ ਦਸ ਤਾਂ ਆਪਣਾ ਪੂਰਾ ਆ ਹੀ ਗਿਆ ਇੱਥੇ ਤੱਕ। ਇੱਥੇ ਤਾਂ ਆਪਾਂ ਨੂੰ ਲੋੜ ਨਹੀਂ ਗੀ, ਥੋੜ੍ਹੀ ਥੱਲੇ ਰੱਖ ਲੈਂਦੇ ਹਾਂ। ਢਾਈ ਇੰਚ ਦਾ ਆਪਾਂ ਲਾਸਟਿਕ ਵਿੱਚ ਛੱਡ ਦਿੱਤਾ। ਬਾਰਾਂ ਇੰਚ ਆਸਣ। ਇੱਥੋਂ ਆਪਾਂ ਨਾਲ ਰੱਖਾਂਗੇ ਕੱਪੜੇ ਨੂੰ ਇਸ ਤਰੀਕੇ। ਹੁਣ ਆਪਾਂ ਸਿਲਾਈ ਜੋਗਾ ਕੱਪੜਾ ਉੱਪਰ ਧਰਾਂਗੇ। ਇੱਥੋਂ ਆਪਾਂ ਤਿੰਨ ਇੰਚ ਹੀ ਲੈ ਲਾਂਗੇ, ਵੈਸੇ ਤਾਂ ਆਪਾਂ ਦੋ ਵੀ ਲੈ ਲੈਂਦੇ ਹਾਂ, ਢਾਈ ਵੀ ਲੈ ਲੈਂਦੇ ਹਾਂ। ਸੀਨ 'ਚ ਜਾਣਾ ਨਾ ਕੱਪੜਾ, ਇਸ ਕਰਕੇ ਇੱਥੋਂ ਆਪਾਂ ਤਿੰਨ ਇੰਚ ਇੱਥੋਂ ਲੈ ਲਿਆ ਆਪਾਂ। ਇੱਥੋਂ ਆਪਾਂ ਸਿੱਧੀ ਹੁਣ ਇੱਥੋਂ ਗਲਾਈ ਪਾਵਾਂਗੇ ਇਸ ਤਰੀਕੇ। ਹੁਣ ਆਪਾਂ ਨੀਚੇ ਤੋਂ ਮੂਹਰੀ ਰੱਖਾਂਗੇ, ਕਿੰਨੀ ਰੱਖਣੀ ਹੈ? ਮੂਹਰੀ ਰੱਖਣੀ ਹੈ ਆਪਾਂ ਸੱਤ ਇੰਚ। ਆਪਾਂ ਇੱਧਰ ਵੀ ਸੀਨ ਪਾਣੀ ਹੈ। ਸੀਨ ਪਾਣ ਕਰਕੇ ਆਪਾਂ ਜਿੰਨਾ ਕੱਪੜਾ ਹੈਗਾ ਟੋਟਲ ਗਿਆਰਾਂ ਇੰਚ ਹੈਗਾ, ਗਿਆਰਾਂ ਦਾ ਹਾਫ ਕਿੰਨਾ ਆ ਗਿਆ?
ਸਾਢੇ ਪੰਜ। ਇੱਥੋਂ ਆਪਾਂ ਸੱਤ ਇੰਚ ਰੱਖਣੀ ਹੈ ਮੂਹਰੀ, ਆਪਾਂ ਅੱਠ ਦੀ ਰੱਖਾਂਗੇ। ਦੋ ਇੰਚ ਆਪਾਂ ਸਭ ਤੋਂ ਪਹਿਲਾਂ ਨਿਸ਼ਾਨੀ ਲਾ ਲਈਏ ਥੱਲੇ ਫੋਲਡ ਕਰਨ ਵਾਸਤੇ। ਆ ਦੋ ਇੰਚ ਫੋਲਡ ਕਰਨ ਵਾਸਤੇ ਆ ਗਿਆ, ਇਹ ਆਪਣਾ ਹਾਫ ਆ ਗਿਆ। ਇੱਥੋਂ ਹੁਣ ਆਪਾਂ ਸੱਤ ਇੰਚ ਮੂਹਰੀ ਤਿਆਰ ਕਰਨੀ ਹੈ, ਆਪਾਂ ਅੱਠ ਰੱਖਾਂਗੇ। ਅੱਠ ਦੀ ਨਿਸ਼ਾਨੀ ਲਾਣੀ ਆਪਾਂ, ਇਧਰ ਅੱਠ ਤੇ ਲਾਓ। ਇਸ ਤਰੀਕੇ ਆਪਾਂ ਸ਼ੇਪ ਇਹਦੀ ਮਿਲਾ ਦਾਂਗੇ। ਇਧਰੋਂ ਆਪਾਂ ਬਸ ਇੱਥੇ ਤੱਕ ਹੀ, ਇਹਦੇ ਵਿੱਚ ਆਪਾਂ ਕੈਂ ਕੈਂਚੀ ਅੱਗੇ ਆਪਾਂ ਸਿੱਧੀ ਕੈਂਚੀ ਲਗਾ ਦੇਵਾਂਗੇ। ਹੁਣ ਜੇ ਆਪਣਾ ਕੱਪੜਾ ਘੱਟ ਹੋਵੇ ਤੇ ਇਸ ਤਰੀਕੇ ਆਪਾਂ ਵਿੱਚ ਮਿਆਨੀ ਵਾਂਗੂ ਮਿਆਨੀ ਪਾ ਕੇ ਕਟਾਈ ਕਰ ਸਕਦੇ ਹਾਂ। ਵੈਸੇ ਆਪਣਾ ਹੋਰ ਕਿਸੇ ਤਰੀਕੇ ਵੀ ਪਲਾਜੋ ਪੂਰਾ ਤਿਆਰ ਨਹੀਂ ਸੀ ਹੁੰਦਾ, ਇਸ ਕਰਕੇ ਕੱਪੜਾ ਘੱਟ ਹੋਏ ਤਾਂ ਇਸ ਤਰੀਕੇ ਆਪਾਂ ਡਰਾਫ ਕਰਕੇ ਕਟਾਈ ਕਰਕੇ ਫਿਰ ਸਿਲਾਈ ਕਰ ਸਕਦੇ ਹਾਂ। ਹੁਣ ਤੁਸੀਂ ਕਟਾਈ ਕਰੋ, ਕਟਾਈ ਕਰਾਂਗੇ। ਇੱਧਰੋਂ ਆਪਾਂ ਇੱਥੋਂ ਇੱਥੋਂ ਥੋੜ੍ਹੀ ਜਿਹੀ ਆਪਾਂ ਕੈਂਚੀ ਬਾਹਰ ਨੂੰ ਰੱਖਣੀ ਹੁੰਦੀ ਹੈ। ਇਹ ਜਿਹੜੀ ਮਿਆਨੀ ਪਈ ਆਪਾਂ ਇਹਨੂੰ ਵੀ ਵਿੱਚੋਂ ਵਿੱਚੋਂ ਕੱਟਣਾ ਹੈ।
ਚਾਰੇ ਤਹਿਵਾਂ ਬਰਾਬਰ ਕਰਕੇ ਫੜ ਲਓ। ਇਸ ਤਰ੍ਹਾਂ ਹੁਣ ਆਪਾਂ ਆਹ ਜਿਹੜੇ ਇੱਧਰ ਵੀ ਕੈਂਚੀ ਇੱਦਾਂ ਫੇਰਨੀ ਵਿੱਚੋਂ। ਇੱਥੋਂ ਹੁਣ ਆਪਾਂ ਇਸ ਤਰੀਕੇ ਇਹਦੀ ਵੀ ਥੋੜੀ ਬਾਹਰ ਨੂੰ ਰੱਖਾਂਗੇ। ਇੱਥੋਂ ਥੋੜੀ ਜਿਹੀ ਆਪਾਂ ਡਾਊਨ ਰੱਖਾਂਗੇ ਇੱਧਰਲੀ ਸਾਈਡ ਸੀਨ। ਇਸ ਤਰੀਕੇ ਨਿਸ਼ਾਨੀ ਲਾਵਾਂਗੇ ਆਪਾਂ, ਜਿਵੇਂ ਆਹ ਹਾਫ ਆ ਗਿਆ, ਇੱਥੋਂ ਅੱਧੇ ਇੰਚ ਦਾ ਡਾਊਨ ਰੱਖਾਂਗੇ ਆਪਾਂ। ਇਹ ਹੈਗਾ ਜੀ ਆਪਣਾ ਜੇ ਕੱਪੜਾ ਘੱਟ ਹੋਵੇ ਤਾਂ ਪੈਂਟ ਪਲਾਜੋ ਦੀ ਕਟਾਈ, ਨਾਰਮਲ ਪਲਾਜੋ ਹੈਗਾ, ਇਸ ਤਰ੍ਹਾਂ ਆਪਾਂ ਕਟਾਈ ਕਰਕੇ ਪਲਾਜੋ ਪੂਰਾ ਤਿਆਰ ਕਰ ਸਕਦੇ ਹਾਂ। ਇਹਦੇ ਵਿੱਚ ਵੀ ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਇਸ ਤਰ੍ਹਾਂ ਹੁਣ ਕਈ ਵਾਰੀ ਪਤਾ ਨਹੀਂ ਲੱਗਦਾ, ਆਪਾਂ ਚੱਕ ਕੇ ਪਰੇ ਕਰ ਲਏ ਵੀ ਕਿੱਥੋਂ ਜੜਨਾ ਸ਼ੁਰੂ ਕਰਨਾ ਹੈ, ਕਿੱਥੇ ਦਾ ਸੈਂਟਰ ਆ। ਮਤਲਬ ਇੱਥੇ ਆਪਣੇ ਸੈਂਟਰ ਨਾਲ ਚਾਰੇ ਨਿਸ਼ਾਨੀਆਂ ਸੈਂਟਰ ਦੀਆਂ, ਇੱਥੋਂ ਆਪਾਂ ਜੜਨੀ ਸ਼ੁਰੂ ਕਰਨੀਆਂ ਨੇ। ਇੱਥੇ ਆਪਾਂ ਕੈਂਚੀ ਨਾਲ ਕੱਟ ਪਾ ਦਾਂਗੇ, ਨਿਸ਼ਾਨੀ ਵੀ ਲਾ ਸਕਦੇ ਹਾਂ ਆਪਾਂ, ਕੱਟ ਵੀ ਪਾ ਦਾਂਗੇ।
ਇਸ ਤਰੀਕੇ ਆਪਾਂ ਇੱਥੋਂ ਜੜਨੀਆਂ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਉੱਪਰ ਤੋਂ ਜੜਨੀਆਂ ਸ਼ੁਰੂ ਕਰਨੀਆਂ ਨੇ, ਇੱਦਾਂ ਸਿੱਧੀ ਸੀਨ ਲਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਫਿਟਿੰਗ ਦੀ ਸੀਨ ਨਾਲ ਲਵਾਵਾਂਗੇ। ਇਸ ਤਰ੍ਹਾਂ ਇੱਥੋਂ ਸ਼ੁਰੂ ਕਰਾਂਗੇ ਜੜਾਈ ਕਰਨੀ, ਜਿੱਥੇ ਕੱਟ ਪਾਇਆ ਇੱਥੋਂ ਨਾਲ ਲਾ ਕੇ।